ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਅਸੀਂ ਰੁੱਖ ਬਾਰੇ ਚਰਚਾ ਕਰਨੀ ਆ, ਉਹ ਮਹੂਏ ਦੇ ਰੁੱਖ ਬਾਰੇ ਚਰਚਾ ਕਰਨੀ ਆ, ਕਿਉਂਕਿ ਬਹੁਤ ਸਾਰੀ ਜਿਹੜੀ ਆਦੀਵਾਸੀ ਕਮਿਊਨਿਟੀ ਦਾ ਜਿਹੜਾ ਸ਼- ਮਤਲਬ ਕਹਿੰਦਾ ਨਿਊਟ੍ਰੀਸ਼ਨ ਹੈਗੀ ਆ, ਇਸ ਰੁੱਖ ਤੇ ਡਿਪੈਂਡੈਂਟ ਹੈਗੀ ਆ। ਛੱਤੀਸਗੜ੍ਹ ਹੋਇਆ, ਹੋਰ ਦੱਸਾਂਗੇ ਕਿਹੜੇ ਕਿਹੜੇ ਇਲਾਕਿਆਂ 'ਚ ਹੁੰਦਾ ਮਹੂਏ ਦਾ ਰੁੱਖ। ਦੂਜੀ ਗੱਲ, ਇਹ ਮਹੂਏ ਦਾ ਜ਼ਿਕਰ ਗੁਰਬਾਣੀ ਵਿੱਚ ਵੀ ਆਉਂਦਾ, ਇਹਦੇ ਬਾਰੇ ਵੀ ਚਰਚਾ ਕਰਾਂਗੇ ਆਪਾਂ। ਤੇ ਸਭ ਤੋਂ ਪਹਿਲਾਂ ਇਹਦੇ ਨਾਮ ਜਿਹੜੇ ਹੈਗੇ ਆ, ਕੀ ਕੀ ਨਾਮਾਂ ਨਾਲ ਜਾਣਿਆ ਜਾਂਦਾ, ਉਹਦੇ ਬਾਰੇ ਚਰਚਾ ਕਰਾਂਗੇ। ਇੱਕ ਮਧੁਕ ਅ, ਨਾਮ ਆ ਇਹਦਾ, ਸੰਸਕ੍ਰਿਤ 'ਚ ਮਧੁਕ ਬੋਲਿਆ ਜਾਂਦਾ ਇਹਨੂੰ, ਮਤਲਬ ਮੇਹਵਾ ਬੋਲਿਆ ਜਾਂਦਾ ਕਈ ਇਲਾਕਿਆਂ 'ਚ, ਮਾਵਾ ਬੋਲਿਆ ਜਾਂਦਾ ਕਈ ਇਲਾਕਿਆਂ 'ਚ, ਕਈ ਇਲਾਕਿਆਂ 'ਚ ਮਹਵਾ ਬੋਲਿਆ ਜਾਂਦਾ ਹੈਗਾ, ਹਨੀ ਟਰੀ ਬੋਲ ਦਿੰਦੇ ਆ ਇਹਨੂੰ, ਮਤਲਬ ਬਟਰ ਟਰੀ ਬੋਲ ਦਿੰਦੇ ਆ। ਇਹ ਜਿਹੜੇ ਨਾਮ ਹੈਗੇ ਕੁਛ ਜਿਹੜੇ ਮਹੂਏ ਨੂੰ ਬੋਲੇ ਜਾਂਦੇ ਆ। ਉਸ ਤੋਂ ਬਾਅਦ ਸਾਇੰਟੀਫਿਕ ਨੇਮ ਜਿਹੜਾ ਹੈਗਾ, ਇਹਦੇ ਬਾਰੇ ਚਰਚਾ ਕਰਾਂਗੇ। ਇਹ ਸਾਇੰਟੀਫਿਕ ਨੇਮ ਇਹਦਾ ਮਧੁਕਾ ਇੰਡੀਕਾ, ਇਹਦਾ ਸਾਇੰਟੀਫਿਕ ਨੇਮ ਆ। ਜਿਹੜਾ ਮਧੁਕਾ ਸ਼ਬਦ ਹੈਗਾ, ਜੀਨਸ ਹੈਗਾ ਜਿਹੜਾ, ਇਹ ਮਧੂ ਤੋਂ ਬਣਿਆ ਹੈ। ਇਹਦਾ ਜਿਹੜਾ ਮਹੂਏ ਦੇ ਮਿੱਠੇ ਫਲਾਂ ਵੱਲ ਇਸ਼ਾਰਾ ਕਰਦਾ ਹੈਗਾ ਜਿਹੜਾ ਮਧੁਕਾ ਸ਼ਬਦ ਹੈਗਾ। ਉਦੋਂ ਜਿਹੜਾ ਇੰਡੀਕਾ ਹੈਗਾ, ਉਹ ਇੰਡੀਅਨ ਓਰੀਜਨ, ਭਾਰਤੀ ਓਰੀਜਨ ਦਾ ਵੱਲ ਇਸ਼ਾਰਾ ਕਰਦਾ ਹੈਗਾ। ਤੇ ਇੰਡੀਆ ਦਾ ਨੇਟਿਵ ਰੁੱਖ ਆ ਮਹੂਆ, ਤੇ ਬਹੁਤ ਹੀ ਜ਼ਬਰਦਸਤ ਰੁੱਖ ਆ, ਲਾਰਜ ਰੁੱਖ ਆ, ਪਤਝੜੀ ਰੁੱਖ ਆ, ਜਿਹਦੀਆਂ ਟਾਹਣੀਆਂ ਫੈਲਵੀਆਂ ਤੇ ਛੱਤਰ ਗੋਲ ਹੁੰਦਾ। ਇਹ ਬਹੁਤ ਬਹੁਤ ਹੀ ਜ਼ਬਰਦਸਤ ਰੁੱਖ ਹੈਗਾ ਮਤਲਬ। ਤੇ ਇਹਦੇ ਚਰਚਾ ਕਰਾਂਗੇ ਅ, ਹੋਰ ਅੱਗੇ ਨੂੰ। ਤੇ ਫਰਵਰੀ ਤੋਂ ਅਪ੍ਰੈਲ ਤੱਕ ਪੱਤੇ ਝਾੜ ਦਿੰਦਾ ਇਹ, ਲਗਭਗ ਸਾਰੇ ਪੱਤੇ ਝੜ ਜਾਂਦੇ ਆ। ਤੇ ਮਾਰਚ ਅਪ੍ਰੈਲ ਵਿੱਚ ਪਹਿਲੇ ਪਹਿਲੇ ਫੁੱਲ ਲੱਗਦੇ ਆ। ਫੁੱਲਾਂ ਦਾ ਹੀ ਮੇਨ ਜਿਹੜਾ ਇਹਦਾ ਅ, ਜਿਹੜਾ ਯੂਜ਼ ਹੁੰਦਾ ਹੈਗਾ। ਫੁੱਲ ਜਿਹੜੇ ਹੈਗੇ ਆ ਮਾਰਚ ਅਪ੍ਰੈਲ ਤੋਂ ਲੱਗਣੇ ਸ਼ੁਰੂ ਹੋ ਜਾਂਦੇ ਆ, ਤੇ ਫਿਰ ਮਈ ਵਿੱਚ ਬਹੁਤ ਹੀ ਤਾਂਬੇ ਰੰਗ ਦੇ ਜਿਹੜੇ ਪੱਤੇ ਨਿਕਲਦੇ ਆ, ਬਹੁਤ ਹੀ ਸੋਹਣੇ ਪੱਤੇ ਨਿਕਲਦੇ ਆ। ਤਾਂ ਫਿਰ ਉਹ ਫੁੱਲਾਂ ਤੋਂ ਬਾਅਦ ਪੱਤੇ ਨਿਕਲਦੇ ਆ। ਉਸ ਤੋਂ ਬਾਅਦ ਜਿਹੜਾ ਉਸ ਤੋਂ ਬਾਅਦ ਜੁਲਾਈ ਅਗਸਤ ਵਿੱਚ ਇਹਦੇ ਸੀਡ ਆਉਂਦੇ ਆ, ਜਿਹੜੇ ਬੀਜ ਅ, ਆਉਂਦੇ ਹੈਗੇ ਆ, ਫੁੱਲਾਂ ਤੋਂ ਫਿਰ ਬੀਜ ਬਣਦੇ ਹੈਗੇ ਆ। ਜਿਹੜੇ ਫੁੱਲ ਦੀ ਜ਼ਿਕਰ ਕੀਤਾ, ਫੁੱਲ ਜਿਹੜਾ ਕਰੀਮਿਸ਼ ਬ੍ਰਾਈਟ ਯੈਲੋ ਫੁੱਲ ਹੈਗੇ ਆ, ਬਹੁਤ ਹੀ ਸੋਹਣੇ ਫੁੱਲ ਹੈਗੇ ਆ। ਹੁਣ ਇਹਦੀ ਚਰਚਾ ਕਰਾਂਗੇ ਉੱਗਣ ਦੇ ਖੇਤਰ, ਕਿੱਥੇ ਕਿੱਥੇ ਉੱਗਿਆ ਉੱਗਦਾ ਹੈਗਾ। ਇਹ ਸੈਂਟਰਲ ਇੰਡੀਆ ਦਾ ਰੁੱਖ ਹੈਗਾ। ਤਾਂ ਮੱਧ ਪ੍ਰਦੇਸ਼ ਹੋਇਆ, ਆਂਧਰ ਪ੍ਰਦੇਸ਼, ਉੜੀਸਾ, ਛੱਤੀਸਗੜ੍ਹ, ਯੂਪੀ, ਦੱਖਣੀ ਬਿਹਾਰ ਦੇ ਖੁਸ਼ਕ ਪਤਝੜੀ ਜੰਗਲਾਂ ਤੋਂ ਇਲਾਵਾ ਬਾਹਰੀ ਹਿਮਾਲਿਆ ਦੇ ਰਾਵੀ ਤੋਂ ਕੁਮਾਊਂ ਤੱਕ ਇਹ ਰੁੱਖ ਪਾਇਆ ਜਾਂਦਾ ਹੈਗਾ। ਇਹ ਇਹਦੇ ਉੱਗਣ ਖੇਤਰ ਹੈਗੇ ਆ। ਹੁਣ ਜੇ ਪੰਜਾਬ ਦਾ ਜ਼ਿਕਰ ਕਰੀਏ, ਪੰਜਾਬ ਵਿੱਚ ਗੁਰਦਾਸਪੁਰ, ਪਠਾਨਕੋਟ, ਬਟਾਲਾ, ਪਟਿਆਲਾ ਅਤੇ ਚੰਡੀਗੜ੍ਹ ਦੇ ਸ਼ਹਿਰਾਂ ਵਿੱਚ ਕਿਤੇ ਕਿਤੇ ਰੁੱਖ ਇਹ ਦਿਖ ਜਾਂਦੇ ਹੈਗੇ। ਬਾਕੀ ਕੁਛ ਜਿਵੇਂ ਸਾਡੇ ਥਾਪਰ ਯੂਨੀਵਰਸਿਟੀ 'ਚ ਕੁਛ ਸੈਂਪਲ ਰੁੱਖ, ਪੰਜ ਚਾਰ ਦਰਖਤ ਹੁਣ ਵੀ ਮੌਜੂਦ ਆ, ਪਹਿਲਾਂ ਜ਼ਿਆਦਾ ਸੀਗੇ, ਤਾਂ ਹੁਣ ਵੀ ਇਹ ਮੌਜੂਦ ਆ ਯੂਨੀਵਰਸਿਟੀਆਂ ਵਿੱਚ, ਤੇ ਕਿਸੇ ਕਿਸੇ ਪਾਰਕਾਂ ਵਿੱਚ ਵੀ ਪਟਿਆਲੇ 'ਚ ਮਿਲ ਜਾਂਦੇ, ਬਾਰਾਦਰੀ ਗਾਰਡਨ 'ਚ ਵੀ ਇਹ ਸ਼ਾਇਦ ਇੱਕ ਅੱਧਾ ਰੁੱਖ ਹੈਗਾ ਉੱਥੇ। ਤੇ ਉਸ ਤੋਂ ਬਾਅਦ ਦੱਸਾਂਗੇ ਮਹੂਏ ਦੇ ਫਲਾਵਰ ਜਿਹੜੇ ਹੈਗੇ ਆ, ਟਰਾਈਬਲ ਲਾਈਫ ਦੇ ਜਿਹੜੀ ਛੱਤੀਸਗੜ੍ਹ ਦੀ, ਉਹਦੇ ਵਿੱਚ ਬਹੁਤ ਹੀ ਜਿਹੜਾ ਬਾਸਟਰ ਰੀਜਨ ਹੈਗਾ, ਉੱਥੇ ਬਹੁਤ ਵਧੀਆ, ਉੱਥੇ ਇਹਦਾ ਬਹੁਤ ਖਾਸੀਅਤ ਹੈਗੀ ਆ।
ਅਤੇ ਫਰਵਰੀ ਤੋਂ ਔਨਵਰਡ ਜਿਹੜਾ ਫਰਵਰੀ ਤੋਂ ਜਿਹੜੇ ਫ ਫੁੱਲ ਜਦੋਂ ਲੱਗਣੇ ਸ਼ੁਰੂ ਹੋ ਜਾਂਦੇ ਆ, ਜੰਗਲਾਂ ਵਿੱਚ ਜਿਹੜੇ ਗਰਾਊਂਡ ਹੈਗਾ, ਉਹਦੇ ਧਰਤੀ ਹੈਗੀ ਆ, ਇਹਦੇ ਫੁੱਲਾਂ ਨਾਲ ਭਰ ਜਾਂਦੀ ਹੈ। ਮਤਲਬ ਇੱਕ ਜਿਹੜੇ yellow flower, white yellow flower ਦੀ ਕਾਰਪਟ, ਇੱਕ ਦਰੀ ਵਿਛ ਜਾਂਦੀ ਆ ਫੁੱਲਾਂ ਦੀ ਫਰਵਰੀ ਤੋਂ ਬਾਅਦ ਜਦੋਂ ਇਹਦੇ ਫੁੱਲ ਲੱਗਣੇ ਸ਼ੁਰੂ ਹੁੰਦੇ ਆ। ਇੱਕ ਮਾਈਨਰ ਫਰੂ ਮਾਈਨਰ ਮਾਈਨਰ ਫੋਰੈਸਟ ਪ੍ਰੋਡਿਊਸ ਬੋਲਦੇ ਆ ਉਹਨੂੰ, ਮਤਲਬ ਜਦੋਂ ਕੋਈ ਹੋਰ ਖੇਤੀ ਨਹੀਂ ਹੁੰਦੀ ਤਾਂ ਮਹੂਏ ਦੇ ਮਤਲਬ ਕਹਿੰਦਾ ਫੁੱਲਾਂ ਨੂੰ ਇਕੱਠੇ ਕਰਕੇ ਮਾਰਕੀਟ ਦੇ ਵਿੱਚ ਵੇਚਿਆ ਜਾਂਦਾ, ਇਸ ਲਈ ਇਹਨੂੰ ਮਾਈਨਰ ਫੋਰੈਸਟ ਪ੍ਰੋਡਿਊਸ ਬੋਲਦੇ ਹੈਗੇ ਆ। ਇੱਕ ਛੱਤੀਸਗੜ੍ਹ ਦੀ ਜਿਹੜੀ ਗੋਲਾਵਾਂਡ ਟਰਾਈਬਲ ਕਮਿਊਨਿਟੀ ਹੈਗੀ ਆ, ਕੋਂਡੇਗੂਨ ਡਿਸਟ੍ਰਿਕਟ ਆ ਛੱਤੀਸਗੜ੍ਹ ਦਾ, ਉਹਦੇ ਵਿੱਚ ਇਹ ਵੂਮਨ ਜਿਹੜੀ ਹੈਗੀ ਆ, ਫੈਮਿਲੀ ਹੈਗੀ ਆ, ਇਹ ਉੱਥੋਂ ਦੀ ਜਿਹੜੇ ਆਦੀਵਾਸੀ ਕਮਿਊਨਿਟੀ ਹੈਗੀ ਆ, ਇਹਦੀਆਂ ਫੁੱਲਾਂ ਨੂੰ ਮਤਲਬ ਕਹਿਣ ਦਾ ਕੁਦਰਤ ਦਾ ਇੱਕ ਗਿਫਟ ਮੰਨਦੇ, ਕੁਦਰਤ ਦਾ ਇੱਕ ਕਰਿਸ਼ਮਾ ਮੰਨਦੀ ਆ ਉਹ। ਤਾਂ ਜਦੋਂ ਇਹ ਫੁੱਲ ਲੱਗਣੇ ਸ਼ੁਰੂ ਹੁੰਦੇ ਆ, ਉਹ ਫਿਰ ਮਤਲਬ ਛੇ ਤੋਂ ਸੱਤ ਵਜੇ ਸ਼ੁਰੂ ਕਰਦੇ ਆ ਉਹਨੂੰ ਇਕੱਠਾ ਕਰਨਾ ਅਤੇ ਉਸ ਤੋਂ ਬਾਅਦ ਉਹ ਬਾਰਾਂ ਵਜੇ ਤੱਕ ਇਕੱਠਾ ਕਰਦੇ ਆ। ਅਤੇ ਕਈ ਜਿਹੜੀਆਂ ਜਨਾਨੀਆਂ ਹੈਗੀਆਂ, ਮਤਲਬ ਲੇਡੀਜ਼ ਹੈਗੀਆਂ ਆਦੀਵਾਸੀ ਕਮਿਊਨਿਟੀ ਦੇ, ਉਹ ਚਾਰ ਵਜੇ ਵੀ ਸ਼ੁਰੂ ਕਰਦੇ ਇਹਨੂੰ ਫੁੱਲਾਂ ਫੁੱਲਾਂ ਨੂੰ ਇਕੱਠਾ ਕਰਕੇ ਮਤਲਬ ਕਲੈਕਟ ਕਰਦੇ, ਫਿਰ ਸਨ ਡਰਾਈ ਕਰਦੇ ਆ ਉਹਨੂੰ ਅਤੇ ਉਹਨੂੰ ਮਾਰਕੀਟ ਵਿੱਚ ਸੇਲ ਕਰਦੇ ਆ। ਅਤੇ ਜਿਹੜਾ ਪੀਕ ਸੀਜ਼ਨ ਹੈਗਾ ਫੁੱਲਾਂ, ਜਦੋਂ ਪੀਕ ਸੀਜ਼ਨ ਫੁੱਲਾਂ ਦਾ, ਤਾਂ ਉਸ ਸਮੇਂ ਵਿੱਚ ਸੱਠ ਰੁਪਈਏ ਪਰ ਕਿੱਲੋ ਫੁੱਲ ਵਿਕਦੇ ਆ। ਇਸੇ ਤਰ੍ਹਾਂ ਜਦੋਂ ਬੀਜ ਆ ਜਾਂਦੇ, ਬੀਜ ਵੀ ਪੰਜਾਹ ਰੁਪਏ ਕਿੱਲੋ ਮਾਰਕੀਟ ਵਿੱਚ ਵਿਕਦੇ ਹੈਗੇ ਆ। ਤਾਂ ਛੱਤੀਸਗੜ੍ਹ ਦੇ ਜਿਹੜੇ ਲੋਕ ਹੈਗੇ ਆ, ਆਦੀਵਾਸੀ ਕਮਿਊਨਿਟੀ ਹੈਗੀ ਆ, ਫੁੱਲਾਂ ਨੂੰ ਡਰਾਈ ਕਰਕੇ ਉਹਨੂੰ ਡਰਾਈਡ ਫੁੱਲਾਂ ਨੂੰ ਕੁੱਚੀ ਬੋਲਦੇ ਆ, ਉਹਨੂੰ ਸ਼ਰਾਬ ਬਣਾਉਣ ਵਾਸਤੇ ਵਰਤਦੇ ਆ ਉਹਨੂੰ, ਮਤਲਬ ਡਰਾਈ ਫੁੱਲਾਂ ਨੂੰ। ਉਸ ਤੋਂ ਬਾਅਦ ਜਿਹੜੇ ਫਰੂਟ ਹੈਗੇ ਉਹਨੂੰ ਤੋਰਾ ਬੋਲਦੇ ਆ, ਤਾਂ ਉਹ ਐਡੀਬਲ ਆਇਲ, ਉਹਨੂੰ ਆਇਲ ਕੱਢਿਆ ਜਾਂਦਾ, ਉਹਨੂੰ ਖਾਣ ਵਾਲਾ ਤੇਲ ਵਾਸਤੇ ਵਰਤਿਆ ਜਾਂਦਾ। ਅਤੇ ਉਸ ਜਿਹੜੇ ਫਲਾਂ ਜਿਹੜੇ ਫਲ ਹੈਗੇ ਉਹਦੀ ਸਬਜ਼ੀ ਬਣਾਈ ਜਾਂਦੀ ਹੈ। ਇਹ ਆਦੀਵਾਸੀ ਕਮਿਊਨਿਟੀ ਵਰਤਦੇ ਹੈਗੇ ਆ। ਇਹਦੇ ਵਿੱਚ ਇਹ ਵੀ ਦੇਖਿਆ ਗਿਆ, ਜਦੋਂ ਛੱਤੀਸਗੜ੍ਹ ਦੇ ਟਰਾਈਬਲ ਲੋਕ ਕਿਸੇ ਨੂੰ ਆਮ ਆਪਾਂ ਰਿਸ਼ਤੇਦਾਰ ਮਿਲ ਜਾਂਦੇ ਆ, ਕਿਸੇ ਨੂੰ ਜੇ ਇਹ ਸ਼ਰਾਬ ਨਾ ਦਿੱਤੀ ਜਾਵੇ ਤਾਂ ਉਹ ਕਹਿੰਦੇ ਵੀ ਇਹ ਬੇਕਾਰ ਬੰਦੇ ਆ। ਤਾਂ ਇੰਨਾ ਜ਼ਿਆਦਾ ਇੰਪੋਰਟੈਂਟ, ਹਰ ਹਰ ਮਤਲਬ ਜਿਹੜੇ ਰਿਸ਼ਤੇਦਾਰ ਨੂੰ ਸ਼ਰਾਬ ਉਹ ਆਫਰ ਕਰਦੇ ਆ। ਜੇ ਨਹੀਂ ਆਫਰ ਕਰਦੇ ਤਾਂ ਉਹ ਪੋਲਾਈਟ ਇਨਪੋਲਾਈਟ ਬਿਹੇਵੀਅਰ, ਵੀ ਇਹ ਵੀ ਸਹੀ ਬੰਦੇ ਨੇ, ਇਸ ਤਰ੍ਹਾਂ ਮੰਨਿਆ ਜਾਂਦਾ ਹੈਗਾ। ਤਾਂ ਮਹੂਏ ਤੋਂ ਹੋਰ ਜਿਹੜੇ ਜਿਹੜੇ ਫੁੱਲਾਂ ਤੋਂ ਜਿਹੜੇ ਹੋਰ ਜਿਹੜੇ ਚੀਜ਼ਾਂ ਬਣਦੀਆਂ, ਇੱਕ ਤਾਂ ਮਹੂਏ ਦਾ ਮਹੂਆ ਪੇਠਾ ਬਣਦਾ ਹੈਗਾ, ਮਹੂਆ ਪਾਓ ਬਣਦਾ ਹੈਗਾ, ਜਿਵੇਂ ਪਾਓ ਭਾਜੀ ਬਣਦੀ ਉਸ ਤਰ੍ਹਾਂ ਪਾਓ ਬਣਾਇਆ ਜਾਂਦਾ ਆਟੇ 'ਚ ਗੁੰਨ੍ਹ ਕੇ ਇਹਦਾ। ਤਾਂ ਉਸ ਤੋਂ ਬਾਅਦ ਰਸ ਪੁਟਕੂ ਕਰਕੇ ਇੱਕ ਡਿਸ਼ ਹੈਗੀ, ਉਹ ਬਣਾਉਂਦੇ ਆ, ਲੱਡੂ ਬਣਦੇ ਆ, ਮਹੂਆ ਫਰੂਟ ਦੀ ਸਬਜ਼ੀ ਬਣਦੀ ਹੈ। ਇਹ ਸਾਰੇ ਮਹੂਏ ਤੋਂ ਪ੍ਰੋਡਕਟ ਜਿਹੜੇ ਫੁੱਲਾਂ 'ਤੇ ਜਿਹੜੇ ਉਹ ਤੋਂ ਬਣਦੇ ਹੈਗੇ ਆ। ਹੁਣ ਆਪਾਂ ਚਰਚਾ ਕਰਾਂਗੇ ਵੀ ਦੋ ਹਜ਼ਾਰ ਅਠਾਰਾਂ 'ਚ ਜਿਹੜੀ ਯੂਨੀਅਨ ਮਿਨਿਸਟਰੀ ਸੀਗੀ of tribal affairs and announced ਵੀ ਸਤਾਰਾਂ ਰੁਪਈਏ ਉਹਨਾਂ ਨੇ ਡਿਕਲੇਅਰ ਕੀਤਾ ਫੁੱਲਾਂ ਦਾ ਰੇਟ, ਮਿਨੀਮਮ ਸਪੋਰਟ ਪ੍ਰਾਈਸ ਵੀ ਇਹ ਵਿਕੂਗਾ, ਮਤਲਬ ਕਹਿੰਦੇ ਸਤਾਰਾਂ ਰੁਪਏ ਕੀਤਾ। ਜਿਹੜੀ ਟਰਾਈਬਲ ਕਮਿਊਨਿਟੀ ਹੈਗੀ ਆ, ਉਹ ਬਹੁਤ ਵੱਡੇ ਲੈਵਲ ਦਾ ਇਸ ਦਰਖਤ ਤੋਂ ਬੈਨੀਫਿਟ ਲੈਂਦੀ ਹੈ। ਕੋਈ ਜੰਗਲਾਂ ਦੇ ਵਿੱਚ ਜਿੱਥੇ ਵੀ ਜੰਗਲ ਲੱਗੇ ਹੋਏ ਆ, ਤਾਂ ਸੀਜ਼ਨਲ ਟਰਨਓਵਰ ਹੈਗੀ ਹੈ ਇਸ ਇਹਨਾਂ ਰੁੱਖਾਂ ਤੋਂ, ਜਿਹੜੇ ਜੰਗਲੀ ਜੰਗਲਾਂ ਤੋਂ ਪੰਜਾਹ ਤੋਂ ਸੱਠ ਕਰੋੜ ਰੁਪਈਆ ਜਿਹੜੇ ਟਰਨਓਵਰ ਹੈਗੀ ਆ, ਇੰਨੀ ਮਤਲਬ ਇਸ 'ਤੇ ਡਿਪੈਂਡੈਂਟ ਹੈਗੀ ਆ ਟਰਾਈਬਲ ਕਮਿਊਨਿਟੀ, ਜਿਹੜੀ ਆਦੀਵਾਸੀ ਕਮਿਊਨਿਟੀ ਹੈਗੀ ਆ।
ਹੁਣ ਇਹ ਵੀ ਸਮਝਣਾ ਪੈਣਾ, ਇੱਕ ਦਰਖਤ ਜਿਹੜਾ ਹੈਗਾ ਮੈਚੁਰ ਦਰਖਤ ਕਿੰਨੇ ਫੁੱਲ ਪੈਦਾ ਕਰਦਾ, ਤਾਂ ਉਹ ਤਿੰਨ ਸੌ ਕਿਲੋ ਇੱਕ ਮਤਲਬ ਕਹਿਣ ਦਾ ਰੁੱਖ ਆ ਫੁੱਲ ਫੁੱਲ ਪੈਦਾ ਕਰਦਾ। ਜੇ ਤਿੰਨ ਸੌ ਕਿਲੋ ਨੂੰ ਸੱਠ ਰੁਪਏ ਮਾਰਕੀਟ ਦੇ ਵਿੱਚ ਗੁਣਾ ਕਰਦੇ ਤਾਂ ਇੱਕ ਰੁੱਖ ਦੀ ਜਿਹੜੀ ਕੀਮਤ ਹੈਗੀ ਆ ਉਹ ਅਠਾਰਾਂ ਹਜ਼ਾਰ ਰੁਪਈਆ ਫੁੱਲ ਜਿਹੜੇ ਵਿਕਦੇ ਆ, ਇਹ ਮਾਰਕੀਟ ਦੇ ਵਿੱਚ ਰੇਟ ਹੈਗਾ। ਅਤੇ ਇੱਕ ਕੇ ਜੀ ਜਿਹੜਾ ਫੁੱਲ ਹੈਗੇ ਆ ਸੱਠ ਰੁਪਏ ਵਿਕਦੇ ਆ ਅਤੇ ਤਿੰਨ ਲੀਟਰ ਉਤੋਂ ਸ਼ਰਾਬ ਬਣਦੀ ਆ, ਮਤਲਬ ਇੱਕ ਕਿਲੋ ਫੁੱਲਾਂ ਤੋਂ ਤਿੰਨ ਲੀਟਰ ਸ਼ਰਾਬ ਵਿਕਦੀ ਆ। ਜਿਹੜੀ ਇੱਕ ਬੋਟਲ ਜਿਹੜੀ ਹੈਗੀ ਸ਼ਰਾਬ ਦੀ ਸੱਤ ਸੌ ਪੰਜਾਹ ਐਮ ਐਲ ਦੀ, ਉਹ ਪੰਜਾਹ ਰੁਪਏ ਦੀ ਸੇਲ ਹੁੰਦੀ ਹੈ। ਅਤੇ ਜੇ ਇਹਨੂੰ ਹੋਰ ਰਿਫਾਈਨ ਜਿਹੜੀ ਵਾਈਨ ਫਾਰਮ 'ਚ ਵਿਕਦੀ ਹੈ, ਉਹ ਨੌ ਸੌ ਪਝੱਤਰ ਰੁਪਏ ਦੀ ਇੱਕ ਬੋਟਲ ਵਿਕਦੀ ਹੈ। ਹੁਣ ਦੇਖਿਆ ਜਾਵੇ ਇਹ ਹੈਗਾ ਵੀ ਜਿਹੜੀ ਮਹੂਆ ਲਿਕੁਰ ਆ, ਇਹ ਗੋਆ ਦੇ ਵਿੱਚ ਡੀ ਜੇ ਮਹੂਆ ਬ੍ਰਾਂਡ ਹੈਗਾ, ਇਹ ਹੈਗਾ ਫੋਰੈਸਟ ਟੂ ਬੋਟਲ ਕੰਪਨੀ ਹੈਗੀ ਆ ਡੀ ਜੇ ਮਹੂਆ, ਉਹ ਇਸ ਦੀ ਸ਼ਰਾਬ ਨੂੰ ਨੌ ਸੌ ਪਝੱਤਰ ਰੁਪਏ ਬੋਟਲ ਵੇਚਦੀ ਹੈ। ਇਹ ਵੀ ਇੱਕ ਬਿਜ਼ਨਸ ਹੈਗਾ ਮਹੂਏ ਦੀ ਸ਼ਰਾਬ ਦਾ, ਇੱਕ ਵਨ ਆਫ the purest ਸ਼ਰਾਬ ਮੰਨੀ ਜਾਂਦੀ ਕਿਉਂਕਿ ਇਹ ਇਹ ਫੁੱਲਾਂ ਤੋਂ ਬਣਦੀ ਆ, ਕੋਈ ਇਹ 'ਚ ਕੈਮੀਕਲ ਨਹੀਂ ਵਰਤਦੇ ਨੂੰ, ਇਹਨੂੰ ਮਤਲਬ ਕਹਿਣ ਦਾ ਫਰਮੈਂਟ ਕੀਤਾ ਜਾਂਦਾ, ਫੁੱਲਾਂ ਨੂੰ ਫਰਮੈਂਟ ਕਰਕੇ, ਸੁਕਾ ਕੇ ਫਰਮੈਂਟ ਕਰਕੇ ਇਹਨੂੰ ਸ਼ਰਾਬ ਬਣ ਜਾਂਦੀ ਹੈਗੀ ਹੈ। ਅਤੇ ਇੱਕ ਮਾਈਸੋਰ ਦੀ ਜਿਹੜੀ ਰਿਪੋਰਟ ਹੈਗੀ, Indian Institute of Nutrition Sciences ਹੈਗੇ ਆ ਮਾਈਸੂਰ ਦੇ ਵਿੱਚ, ਉਹ ਕਹਿੰਦੇ ਮਹੂਏ ਦੇ ਫਲਾਵਰ ਦੀ ਉਹਨਾਂ ਨੇ ਗੁਣਵੱਤਾ ਦੱਸੀ ਹੈਗੀ ਆ। ਉਹਦੇ ਵਿੱਚ ਉਹ ਕਹਿੰਦੇ ਵੀ ਫੋਸਫੋਰਸ ਹੈਗਾ, ਉਹਦੇ ਵਿੱਚ ਆਇਰਨ ਅਤੇ ਕੈਲਸ਼ੀਅਮ ਦੀ ਮਾਤਰਾ ਪਾਈ ਜਾਂਦੀ ਹੈ ਫੁੱਲਾਂ ਵਿੱਚ, ਇਸ ਕਰਕੇ ਬਹੁਤ ਹੀ ਉਹਨਾਂ ਨੂੰ ਹੈਲਥੀ ਹੈਗਾ, ਮਤਲਬ ਜਿਹੜੇ ਯੂਜ਼ ਕਰਦੇ ਆ ਮਹੂਏ ਦੇ ਫੁੱਲਾਂ ਨੂੰ, ਸਬਜ਼ੀ ਹੋਇਆ ਜਾਂ ਸ਼ਰਬਤ ਹੋਇਆ ਜਾਂ ਕਿਸੇ ਵੀ ਢੰਗ ਨਾਲ ਫੁੱਲਾਂ ਨੂੰ ਵਰਤਦੇ ਤਾਂ ਬਹੁਤ ਵੈਲੀ ਨਿਊਟ੍ਰੀਸ਼ਨ ਵੈਲਿਊ ਹੈਗੀ ਆ। ਹੁਣ ਜਿਹੜਾ ਜਿਹੜਾ ਫਰੂਟ ਆ ਅਤੇ ਆਇਲ ਹੈਗਾ, ਜਿਹੜਾ ਸੀਡਾਂ ਤੋਂ ਕੱਢ ਸੀਡ ਤੋਂ ਕੱਢਦੇ, ਬੀਜਾਂ ਤੋਂ ਕੱਢਦੇ ਹਾਂ ਆਪਾਂ, ਉਹਨੂੰ ਗਠੀਏ ਦੇ ਰੋਗ ਵਾਸਤੇ ਠੀਕ ਕਰਨ ਵਾਸਤੇ ਵਰਤਿਆ ਜਾਂਦਾ। ਜੇ ਕਿਸੇ ਨੂੰ ਕਰੋਨਿਕ ਅਲਸਰ ਹੋ ਜਾਏ ਉਹਦੇ ਵਾਸਤੇ ਵਰਤਿਆ ਜਾਂਦਾ। ਅਕਿਊਟ ਟੌਂਸਲਾਈਟਿਸ, ਟੌਂਸਲ ਕਿਸੇ ਨੇ ਬਹੁਤ ਜ਼ਿਆਦਾ ਵੱਧ ਜਾਣ ਉਹਨੂੰ ਠੀਕ ਕਰਨ ਦਾ, ਅਤੇ ਬਲੀਡਿੰਗ ਗਮ, ਜੇ ਕਿਸੇ ਕਿਸੇ ਦੇ ਮਤਲਬ ਕਹਿਣ ਦਾ ਦੰਦ ਬਲੀਡ ਕਰ ਰਿਹਾ ਉਹਨੂੰ ਵੀ ਠੀਕ ਕਰਨ ਵਾਸਤੇ ਵਰਤਿਆ ਜਾਂਦਾ। ਜਿਹੜੇ ਫੁੱਲ ਹੈਗੇ ਖਾਸ ਕਰਕੇ ਮਤਲਬ ਕਬਜੀ ਨੂੰ ਦੂਰ ਕਰਨ ਵਾਸਤੇ, ਹੈਮੋਰੋਇਡਸ ਵੀ ਇੱਕ ਬਹੁਤ ਹੀ ਭਿਆਨਕ ਕਬਜੀ ਦਾ ਰੂਪ ਲੈ ਜਾਂਦਾ, ਉਹ ਹੈਮੋਰੋਇਡ ਉਹਨੂੰ ਵੀ ਠੀਕ ਕਰਦੀ ਹੈਗੀ ਆ। ਆਈ ਇਨਫੈਕਸ਼ਨ ਅਤੇ ਬ੍ਰੌਂਕਾਈਟਸ ਸਿੰਪਟਮ ਜਿਹੜੇ ਹੈਗੇ ਉਹਨੂੰ ਠੀਕ ਕਰਨ ਵਾਸਤੇ ਹੈਲਪ ਕਰਦੇ ਜਿਹੜੇ ਫੁੱਲ ਹੈਗੇ ਆ। ਹੁਣ ਜਿਹੜਾ ਮਹੂਆ ਸੀਡ ਆਇਲ ਹੈਗਾ ਨਾਰਥ ਇੰਡੀਆ ਵਿੱਚ ਕੁਕਿੰਗ ਆਇਲ ਵਾਸਤੇ ਤੌਰ 'ਤੇ ਵਰਤਿਆ ਜਾਂਦਾ ਇਹਨੂੰ ਕੱਢ ਕੇ, ਇਸ ਲਈ ਇਹਨੂੰ ਮਤਲਬ ਬਟਰ ਕੱਪ ਟਰੀ ਵੀ ਬੋਲ ਦਿੰਦੇ ਆ। ਜਾਂ ਪਹਿਲਾਂ ਜ਼ਿਕਰ ਕੀਤਾ ਨਾਮ ਜਿਹੜੇ ਬਟਰ ਕੱਪ ਟਰੀ ਕਿਉਂ ਕਹਿੰਦੇ, ਕਿਉਂਕਿ ਆਇਲ ਦੇ ਤੌਰ 'ਤੇ ਵਰਤਿਆ ਜਾਂਦਾ ਹੈਗਾ। ਅਤੇ ਹੁਣ ਜਿਹੜਾ ਆਇਲ ਦੀ ਜਿਹੜੀ ਹੈਗੀ ਹੈ, ਇਹਦੀ ਆਇਲ ਨਿਕਲਦਾ ਮਹੂਏ ਤੋਂ, ਉਹ ਤੋਂ ਕੀ ਕੀ, ਉਹ ਵੀ ਗੱਲ ਕਰ ਲੈਣੇ ਵੀ ਕੀ ਕੀ ਉਹਦੇ ਯੂਜ਼ ਹੈਗੇ ਆ। ਇੱਕ ਤਾਂ ਸੋਪ ਮੇਕਿੰਗ, ਸਾਬਣ ਬਣਾਉਣ ਦੇ ਵਿੱਚ ਕੰਮ ਆਉਂਦੇ ਆ। ਕੁਕਿੰਗ ਦੀ ਆਲਰੇਡੀ ਜ਼ਿਕਰ ਕਰਤਾ, ਕੁਕਿੰਗ ਨਾਰਥ ਇੰਡੀਆ 'ਚ ਵਰਤਿਆ ਜਾਂਦਾ ਹੈਗਾ ਸਾਰਾ ਸਿਸਟਮ। ਇਹ ਮਸਾਜ ਤੌਰ 'ਤੇ ਵਰਤਿਆ ਜਾਂਦਾ, ਕਿਸੇ ਨੂੰ ਗਠੀਆ ਗਠੀਏ ਦੇ ਵਾਸਤੇ ਵਰਤਿਆ, ਉਹਨੂੰ ਤੇਲ ਦੀ ਮਾਲਿਸ਼ ਹੁੰਦੀ ਹੈ। ਉਸ ਤੋਂ ਬਾਇਓਡੀਜ਼ਲ ਜਿਹੜਾ ਇੱਕ ਤੇਲ ਹੈਗਾ, ਜਿਵੇਂ ਜਟਰੋਫਾ ਕਰਕਸ ਇੱਕ ਨਾਂ ਦੀ ਵੈਰਾਈਟੀ ਹੈਗੀ ਆ, ਜਟਰੋਫਾ ਰਤਨਜੋਤ ਕਰਕੇ ਪੰਜਾਬ 'ਚ ਬੋਲਦੇ ਉਹਨੂੰ, ਉਹਦੇ ਤੋਂ ਬਾਇਓਡੀਜ਼ਲ ਬਣਦਾ। ਇਹ ਮਹੂਏ ਦੇ ਤੇਲ ਤੋਂ ਵੀ ਬਾਇਓਡੀਜ਼ਲ ਬਣਾ ਸਕਦੇ ਹਾਂ ਆਪਾਂ। ਅਤੇ ਲੈਂਪ ਲਾਈਟਨਿੰਗ, ਇਹਦੇ ਤੋਂ ਲੈਂਪ ਵੀ ਜਿਹੜਾ ਇਹ ਤੇਲ ਤੋਂ ਲੈਂਪ ਲਾਈਟਨਿੰਗ, ਕਿਉਂਕਿ ਕੋਈ ਜਿਹੜੇ ਆਦੀਵਾਸੀ ਕਮਿਊਨਿਟੀ ਉੱਥੇ ਇਲਾਕੇ ਦੇ ਵਿੱਚ ਕੀ ਹੁੰਦਾ, ਲਾਈਟ ਲਾਈਟ ਦੀ ਬਹੁਤ ਕਮੀ ਰਹਿੰਦੀ, ਉੱਥੋਂ ਇਹ ਲਾਈਟ ਲੈਂਪ ਲਾਈਟਨਿੰਗ ਵਾਸਤੇ ਹੀ ਵਰਤਿਆ ਜਾਂਦਾ ਹੈਗਾ।
ਤੇ ਹੁਣ ਲੱਖਾਂ, ਜਿਵੇਂ ਪਹਿਲਾਂ ਗੱਲ ਕੀਤੀ, ਲੱਖਾਂ ਲੋਕੀ ਦਾ ਲੋਕਾਂ ਦਾ ਬਿਜ਼ਨਸ ਜਿਹੜਾ ਹੈਗਾ, ਜਿਵੇਂ ਦੱਸਿਆ ਹੈਗਾ ਵੀ ਜਿਹੜੀ ਟਰਨਓਵਰ ਤੀਹ ਤੋਂ ਚਾਲੀ ਚਾਲੀ ਕਰੋੜ ਦੀ ਟਰਨਓਵਰ ਹੈਗੀ ਆ, ਇਸ ਦਰਖਤ ਉੱਤੇ ਲੱਖਾਂ ਲੋਕ ਡਿਪੈਂਡੈਂਟ ਕਰਦੇ ਆ। ਤਾਂ ਹੁਣ ਜਿਹੜੀ ਇਹਦੀ ਹੈਗੀ ਆ ਲੱਕੜ ਦੀ ਚਰਚਾ ਕਰਾਂਗੇ। ਬਹੁਤ ਹੀ ਜ਼ਬਰਦਸਤ ਹਾਰਡਵੁੱਡ ਆ, ਪਰ ਜਿਹੜੇ ਤੇ ਬਹੁਤ ਹੀ ਜ਼ਬਰਦਸਤ ਹਾਰਡਵੁੱਡ ਹੋਣ ਹਾਰਡਵੁੱਡ ਹੋਣ ਕਰਕੇ ਇਹਨੂੰ ਮਤਲਬ ਕਹਿੰਦੇ ਇਹਦੇ ਤੋਂ ਸਤੀਰੀਆਂ, ਦਰਵਾਜ਼ੇ ਹੋਏ, ਗੱਡੇ ਹੋ ਗਏ, ਫਰਨੀਚਰ ਹੋਇਆ, ਖੇਤੀ ਦੇ ਸੰਦ, ਮਤਲਬ ਕਹਿੰਦਾ ਸੰਗੀਤ ਸਾਜ਼ ਹੋਇਆ, ਗੱਡਿਆਂ ਦੇ ਪਹੀਏ ਤੇ ਘੋੜਿਆਂ ਦੇ ਰਥ ਜਿਹੜੇ ਹੈਗੇ ਤੋਂ ਬਣਾਏ ਜਾ ਸਕਦੇ ਆ। ਪਰ ਪੁਆਇੰਟ ਇਹ ਵੀ ਉੱਥੋਂ ਦੇ ਲੋਕ ਜਿਹੜੇ ਹੈਗੇ ਇਹਨੂੰ ਇੰਨਾ ਰੁੱਖ ਕੀਮਤੀ ਹੈ ਕਿ ਉਹਨੂੰ ਅਫੋਰਡ ਹੀ ਨਹੀਂ ਕਰ ਸਕਦੇ, ਉਹਨੂੰ ਕੱਟਣਾ ਕੱਟ ਹੀ ਨਹੀਂ ਸਕਦੇ ਉਹ, ਕੋਈ ਇੰਨੀ ਵੈਲਿਊ ਹੈਗੀ ਕਿ ਰੁੱਖ ਦੀ। ਤਾਂ ਅਠਾਰਾਂ ਹਜ਼ਾਰ ਰੁਪਈਏ ਉਹਦੇ ਫੁੱਲ ਵਿਕਦੇ ਆ ਇੱਕ ਰੁੱਖ ਦੇ ਐਵਰੇਜ ਜਿਹੜਾ ਲਾਈਏ। ਇਸ ਲਈ ਇਹ ਜਿਹੜੇ ਲੋਕ ਹੈਗੇ ਇਹਨੂੰ ਬਹੁਤ ਮਹੂਏ ਨੂੰ ਘੱਟ ਕੱਟਦੇ ਕਿਉਂਕਿ ਇਹਦੀ ਵੈਲਿਊ ਬਹੁਤ ਜ਼ਿਆਦਾ ਹੈਗੀ ਆ ਤੇ ਹਾਰਟਵੁੱਡ ਬਹੁਤ ਤਕੜੀ ਆ, ਪਰ ਇਹਦੀ ਵੈਲਿਊ ਹੋਣ ਕਰਕੇ ਦੂਸਰੇ ਢੰਗ ਨਾਲ ਇਸ ਲਈ ਉਹਨੂੰ ਕੱਟਿਆ ਨਹੀਂ ਜਾਂਦਾ ਹੈਗਾ, ਉਹਨੂੰ ਲਗਾਇਆ ਹੀ ਜਾਂਦਾ ਹੈਗਾ। ਉਸ ਤੋਂ ਚਰਚਾ ਕਰਾਂਗੇ ਹੁਣ ਜਿਹੜੇ ਜੰਗਲੀ ਜਾਨਵਰ, ਜਦੋਂ ਇਹ ਮਤਲਬ ਜਿਹੜੇ ਫੁੱਲ ਪੀਕ 'ਤੇ ਹੁੰਦੇ ਆ ਉਸ ਟਾਈਮ ਜਿਹੜੇ ਡੀਅਰ ਹੋ ਗਏ ਸਾਡੇ, ਜਕਾਲ ਹੋ ਗਏ, ਭਾਲੂ ਹੋ ਗਏ, ਉਹ ਇਹਦੇ ਫੁੱਲਾਂ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਆ। ਉਹ ਖੁਸ਼ ਹੋ ਕੇ ਖਾਂਦੇ ਆ, ਢਿੱਡ ਭਰ ਲੈਂਦੇ ਆ। ਉਹ ਜਦੋਂ ਉਹਦੇ 'ਚ ਫਰਮੈਂਟ ਹੁੰਦਾ ਢਿੱਡ 'ਚ ਜਾ ਕੇ, ਉਹਦਾ ਫਰਮੈਂਟ ਹੋਣ ਤੋਂ ਬਾਅਦ ਉਹ ਫਿਰ ਉਹ ਮਤਲਬ ਉਹਨੂੰ ਸ਼ਰਾਬ ਚੜ੍ਹ ਜਾਂਦੀ ਆ, ਉਹ ਨਸ਼ਾ ਹੋ ਜਾਂਦਾ ਉਹਨਾਂ ਨੂੰ, ਨਸ਼ਾ ਹੋ ਕੇ ਉਹ ਝੂਮਦੇ ਆ ਮਤਲਬ ਜੰਗਲਾਂ ਦੇ ਵਿੱਚ। ਇਹ ਵੀ ਕਾਫੀ ਸਟੱਡੀ ਕੀਤੀ ਗਈ ਆ ਤੇ ਕਾਫੀ ਕਿਤਾਬਾਂ ਨੂੰ ਲਿਖਦੀਆਂ ਹੈਗੇ ਵੀ ਸਾਰੇ ਜਿਹੜੇ ਜਾਨਵਰ ਹੈਗੇ ਉਹ ਇਸ ਖੁਸ਼ੀ 'ਚ ਮਤਲਬ ਕਹਿੰਦਾ ਝੂਮਦੇ ਆ ਮਤਲਬ ਫੁੱਲਾਂ ਨੂੰ ਖਾ ਕੇ। ਉਸ ਤੋਂ ਬਾਅਦ ਪੰਛੀ ਹੋ ਗਏ, ਮਿਆਨਾਸ ਹੋ ਗਏ, ਬੁਲਬੁਲ ਹੋ ਗਈਆਂ, ਪੈਰਾਕੀਟਸ ਹੋ ਗਏ, ਅਦਰ ਫਲਾਵਰ ਜਿਹੜੇ ਫੁੱਲ ਫੁੱਲ ਈਟਿੰਗ ਜਿਹੜੇ ਬਰਡਸ ਪੰਛੀ ਹੈਗੇ, ਉਹ ਵੀ ਇਸ ਦੇ ਜਿਹੜੇ ਫੁੱਲਾਂ ਦਾ ਰਸ ਨੂੰ ਮਤਲਬ ਕਹਿੰਦਾ ਪੀ ਕੇ ਉਹ ਵੀ ਮਦਹੋਸ਼ ਹੋਏ ਰਹਿੰਦੇ ਆ। ਮਤਲਬ ਇੰਨਾ ਜ਼ਬਰਦਸਤ ਇਹ ਜਦੋਂ ਰੁੱਖ ਹੁੰਦਾ, ਇੱਕ ਪਾਸੇ ਉਹ ਮਤਲਬ ਕਹਿਣ ਦਾ ਇੰਨੀ ਵੱਡੇ ਲੈਵਲ ਦੀ ਆਦੀਵਾਸੀ ਕਮਿਊਨਿਟੀ ਨੂੰ ਇਹ ਇਨਕਮ ਦਾ ਸੋਰਸ ਬਣ, ਦੂਜੇ ਪਾਸੇ ਜਿਹੜੇ ਸਾਡੇ ਜਾਨਵਰ ਹੋ ਗਏ, ਪੰਛੀ ਹੋ ਗਏ, ਇਹਨੂੰ ਮਦਹੋਸ਼ ਹੋ ਜਾਂਦੇ ਉਹਨੂੰ ਮਤਲਬ ਕਹਿਣ ਦਾ ਇਹਦੀ ਇਹਦੀ ਉਹ ਸਿਸਟਮ ਕਰਕੇ। ਤਾਂ ਇਸ ਲਈ ਕਈ ਕਮਿਊਨਿਟੀ ਵੀ ਸੋਚਦੀਆਂ ਵੀ, ਕਈ ਕਿਤਾਬਾਂ ਨੇ ਲਿਖਿਆ ਵੀ ਜਦੋਂ ਇਹ ਫੁੱਲ ਜਿਹੜੇ ਕੰਜ਼ਿਊਮ ਲੇਡੀਜ਼ ਕਰਦੀਆਂ, ਜਿਹਨੇ ਬੱਚੇ ਨੂੰ ਜਨਮ ਦੇਣਾ ਹੁੰਦਾ ਜਾਂ ਜਨਮ ਤੋਂ ਬਾਅਦ ਬੱਚੇ ਹੋਣ ਸਾਰ ਜਿਹੜੇ ਬ੍ਰੈਸਟ ਮਿਲਕ ਪ੍ਰੋਡਕਸ਼ਨ ਨੂੰ ਵਧਾਉਂਦੇ ਹੈਗੇ ਵੀ, ਇਹ ਵੀ ਇੱਕ ਕਿਤਾਬ ਨੇ ਚਰਚਾ ਕੀਤੀ ਹੋਈ ਆ। ਬਾਕੀ ਜਿਹੜਾ ਮਹੂਏ ਦਾ ਰੁੱਖ ਹੈਗਾ ਉਹ ਗੁਰਬਾਣੀ 'ਚ ਜ਼ਿਕਰ ਆਉਂਦਾ ਹੈਗਾ, ਉਹਦੇ ਬਾਰੇ ਆਪਾਂ ਚਰਚਾ ਕਰਾਂਗੇ। ਭਗਤ ਕਬੀਰ ਜੀ ਕਹਿੰਦੇ ਆ, ਰਾਗ ਰਾਮਕਲੀ ਵਿਚਲੇ ਇੱਕ ਸ਼ਬਦ ਵਿੱਚ ਨਾਮ ਰਸ ਦੀ ਸ਼ਰਾਬ ਕੱਢਣ ਦੀ ਜੁਗਤੀ ਦੱਸਦਿਆਂ ਇਸ ਸ਼ਰਾਬ ਨੂੰ ਤਿਆਰ ਕਰਨ ਵਿੱਚ ਕੰਮ ਆਉਣ ਵਾਲੀਆਂ ਵਸਤੂਆਂ ਦਾ ਉਲੇਖ ਕਰਦੇ ਹਨ ਭਗਤ ਕਬੀਰ ਜੀ ਕਿ ਨਾਮ ਰਸ ਦੀ ਸ਼ਰਾਬ ਦੀ ਤਿਆਰੀ ਵਿੱਚ ਆਤਮ ਗਿਆਨ ਨੂੰ ਗੁੜ, ਪ੍ਰਭੂ ਚਰਨਾਂ ਵਿੱਚ ਜੁੜੀ ਸੁਰਤ ਨੂੰ ਮਹੂਏ ਦੇ ਫੁੱਲ ਤੇ ਆਪਣੇ ਮਨ ਵਿੱਚ ਟਿਕਾਏ ਹੋਏ ਪ੍ਰਭੂ ਦੇ ਭਾਊ ਨੂੰ ਭੱਠੀ ਬਣਾਇਆ ਹੈ। ਇਸ ਤਰ੍ਹਾਂ ਇਸ ਗਿਆਨ ਧਿਆਨ ਦੇ ਭਾਊ ਤੋਂ ਉਪਜਿਆ ਨਾਮ ਰਸ ਪੀ ਕੇ ਮਨ ਅਡੋਲ ਅਵਸਥਾ ਵਿੱਚ ਲੀਨ ਹੋ ਗਿਆ ਹੈ। ਇਹ ਮਤਲਬ ਕਹਿੰਦਾ ਭਗਤ ਕਬੀਰ ਜੀ ਕਹਿੰਦੇ ਆ। ਫਿਰ ਇਹ ਤੁਕ ਇੱਕ ਆਉਂਦੀ ਹੈਗੀ ਆ, ਉਹਦੇ ਬਾਰੇ ਆਪਾਂ ਜ਼ਿਕਰ ਕਰਾਂਗੇ।
ਗੁੜ ਕਰ ਗਿਆਨ ਧਿਆਨ ਕਰ ਮਹੂਆ, ਭਉ ਪਾਠੀ ਮਨ ਧਾਰਾ, ਸੁਖਮਨ ਨਾਰੀ ਸਹਿਜ ਸਮਾਣੀ, ਪੀਵੇ ਪੀਵਨ ਹਾਰਾ। ਇਹ ਜ਼ਿਕਰ ਆਉਂਦਾ ਹੈਗਾ ਗੁਰਬਾਣੀ ਦੇ ਵਿੱਚ। ਇਸ ਲਈ ਸਾਡਾ ਇਹ ਇਹ ਪਵਿੱਤਰ ਰੁੱਖ ਮੰਨਿਆ ਜਾਂਦਾ ਹੈਗਾ, ਕਿਉਂਕਿ ਇਹ ਗੁਰਬਾਣੀ 'ਚ ਜ਼ਿਕਰ ਆਉਂਦਾ ਹੈਗਾ। ਸਾਡੇ ਵੱਲੋਂ ਇਹ ਮਹੂਏ ਦੇ ਰੁੱਖ ਹਰ ਸਾਲ ਅਸੀਂ ਮਤਲਬ ਕਹਿੰਦਾ ਪਟਿਆਲੇ ਦੇ ਵਿੱਚ ਮਾਰਕ ਕੀਤੇ ਹੋਏ ਰੁੱਖ ਆ, ਉੱਥੋਂ ਅਸੀਂ ਬੀਜ ਇਕੱਠਾ ਕਰਦੇ ਹਾਂ। ਜੁਲਾਈ ਅਗਸਤ ਵਿੱਚ ਇਹਦਾ ਬੀਜ ਆਉਂਦਾ ਹੈਗਾ ਅਤੇ ਇਕੱਠਾ ਕਰਕੇ ਅਸੀਂ ਉਹਨੂੰ ਬੈੱਡ ਦੇ ਬੈੱਡ 'ਚ ਬੀਜਦੇ ਹਾਂ ਪਨੀਰੀ ਦੇ ਰੂਪ ਵਿੱਚ। ਫਿਰ ਉਹਨੂੰ ਅਸੀਂ ਮਤਲਬ ਕਹਿੰਦਾ ਆਪਣੀਆਂ ਪੋਲੀ ਬੈਗ 'ਚ ਪਾ ਲੈਂਦੇ, ਜਦੋਂ ਪਨੀਰੀ ਉੱਗ ਜਾਂਦੀ ਹੈ। ਬਹੁਤ ਹੀ ਆਰਾਮ ਨਾਲ ਉੱਗਣ ਵਾਲਾ ਬੀਜ ਹੈਗਾ, ਅਸੀਂ ਦੇਖਿਆ। ਤਾਂ ਮੇਨ ਜਿਹੜਾ ਇਹਦੇ ਵਿੱਚ ਇਹ ਹੈਗਾ ਵੀ ਸਾਡੇ ਪੰਜਾਬ 'ਚ ਜ਼ਿਆਦਾ ਨਹੀਂ ਹੁੰਦਾ, ਕਿਉਂਕਿ ਸਾਡੇ ਡਰਾਈ ਬੈਲਟ ਹੈਗੇ ਆ, ਇਹਨਾਂ 'ਚ ਅਸੀਂ ਦੇਖਿਆ ਜ਼ਿਆਦਾ ਨਹੀਂ ਚੱਲਦਾ ਹੈਗਾ। ਪਰ ਜਿਹੜੇ ਪਰਸਨਲ ਜੰਗਲ, ਜਿੱਥੇ ਕੋਈ ਯੂਨੀਵਰਸਿਟੀ, ਕਾਲਜ, ਉੱਥੇ ਆਪਾਂ ਪਾਰਕਾਂ 'ਚ ਲਾ ਸਕਦੇ, ਕਿਉਂਕਿ ਉੱਥੇ ਦੀ ਸਾਂਭ ਸੰਭਾਲ ਦੀ ਵੱਧ ਕੇਅਰ ਮੰਗਦੇ ਆ ਪੰਜਾਬ ਦੇ ਕਲਾਈਮੇਟ 'ਚ, ਅਸੀਂ ਇਹ ਦੇਖਿਆ ਹੈਗਾ। ਇਸ ਲਈ ਜਿਸ ਕਿਸੇ ਵੀਰ ਭਰਾ ਨੇ ਮਹੂਏ ਦੇ ਰੁੱਖ ਆਪਣੇ ਖੇਤਾਂ ਵਿੱਚ ਲਾਉਣ, ਜਿੱਥੇ ਕੇਅਰ ਕਰ ਸਕਦਾ, ਉਹ ਸਾਡੇ ਤੋਂ ਤੁਸੀਂ ਲਿਆ ਸਕਦੇ ਆ। ਇਹਨੂੰ ਅਸੀਂ ਬੀਜਾਂ ਤੋਂ ਤਿਆਰ ਕਰਦੇ ਹਾਂ। ਇੱਕ ਵਾਰ ਫਿਰ ਤੋਂ ਅਸੀਂ ਕਹਿਣਾ ਚਾਹਾਂਗੇ, ਬਹੁਤ ਹੀ ਮਤਲਬ ਕਹਿਣ ਦਾ ਵਿਸ਼ਾਲ ਤੇ ਬਹੁਤ ਹੀ ਪਵਿੱਤਰ ਰੁੱਖ ਆ। ਬਹੁਤ ਹੀ ਮਤਲਬ ਸਾਡੇ ਇੰਡੀਆ ਦੀ ਜਿਹੜੀ ਕਮਿਊਨਿਟੀ ਸੀਗੀ, ਆਦੀਵਾਸੀ ਕਮਿਊਨਿਟੀ ਤੇ ਡਿਪੈਂਡੈਂਟ ਆ, ਉਹਨਾਂ ਦਾ ਜੀਵਨ ਹੋ ਗਿਆ, ਉਹਨਾਂ ਦੇ ਨਿਊਟ੍ਰੀਸ਼ਨ ਹੋ ਗਏ ਤੇ ਡਿਪੈਂਡੈਂਟ ਆ। ਗੁਰਬਾਣੀ 'ਚ ਜ਼ਿਕਰ ਆਉਂਦਾ, ਇਸ ਲਈ ਰੁੱਖ ਦਾ ਚਰਚਾ ਕਰਨੀ ਅਸੀਂ ਜ਼ਰੂਰੀ ਸਮਝਿਆ। ਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਹੜੇ ਰੁੱਖ ਹੈਗੇ ਆ ਪੰਜਾਬ ਦੇ ਨੇਟਿਵ, ਪੰਜਾਬ ਦੇ ਨੇਟਿਵ ਰੁੱਖਾਂ 'ਚ ਵੀ ਗੁਰਬਾਣੀ 'ਚ ਜ਼ਿਕਰ ਆਉਂਦਾ ਤੇ ਇੰਡੀਆ ਦੇ ਨੇਟਿਵ ਰੁੱਖ ਹੈਗੇ ਆ ਸਾਰੇ ਇਹ ਮਹੂਏ ਵਰਗੇ। ਇਹਨਾਂ ਨੂੰ ਆਪਾਂ ਜਿਉਂ-ਜਿਉਂ ਧਰਤੀ 'ਚ ਲਾਵਾਂਗੇ, ਹੋਰ ਵੀ ਅਸੀਂ ਬਹੁਤ ਸਾਰੇ ਰੁੱਖਾਂ ਦਾ ਜ਼ਿਕਰ ਕਰ ਚੁੱਕੇ ਹਾਂ ਪੰਜਾਬ ਦੇ ਜਿਹੜੇ ਵਿਰਾਸਤੀ ਹੈਗੇ ਆ, ਉਹਨਾਂ ਨੂੰ ਜਿਉਂ-ਜਿਉਂ ਧਰਤੀ 'ਚ ਲਾਵਾਂਗੇ ਤੇ ਸਾਡਾ ਜਿਹੜਾ ਪੰਜਾਬ ਦਾ ਵਾਤਾਵਰਨ ਹੈਗਾ ਉਹ ਮਤਲਬ ਕਹਿਣ ਦਾ ਬਹੁਤ ਹੀ ਚੇਂਜ ਹੋਊਗਾ ਆਉਣ ਵਾਲੇ ਸਮੇਂ ਵਿੱਚ। ਇੱਕ ਇਹਦਾ ਸ਼ਹਿਦ ਵੀ ਜਿਹੜਾ ਮਹੂਏ ਦਾ ਹੈਗਾ, ਮਹੂਏ ਦੇ ਫੁੱਲਾਂ ਦਾ ਸ਼ਹਿਦ ਜਿਹੜਾ ਬਣਦਾ, ਉਹ ਅੱਖਾਂ ਦੀ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ, ਰਹਿ ਗਿਆ ਸੀ ਜ਼ਿਕਰ ਕਰਨਾ, ਅੱਖਾਂ ਦੀ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ ਵਰਤਣਾ, ਸ਼ਹਿਦ ਇਹਦਾ ਬਹੁਤ ਹੀ ਵਧੀਆ ਨਿਕਲਦਾ ਹੈਗਾ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਰੁੱਖਾਂ ਨੂੰ ਸਮਝੀਏ ਤੇ ਰੁੱਖਾਂ ਨੂੰ ਜਾਣੀਏ ਤੇ ਰੁੱਖਾਂ ਨੂੰ ਆਪਾਂ ਧਰਤੀ 'ਚ ਲਾਈਏ ਤੇ ਆਪਣੇ ਪੰਜਾਬ ਦੇ ਜਿਹੜਾ ਵਾਤਾਵਰਨ ਹੈ ਉਹਨੂੰ ਸੈੱਟ ਕਰੀਏ ਤੇ ਆਪਣੇ ਵਿਰਾਸਤੀ ਰੁੱਖਾਂ ਨੂੰ ਮੁੜ ਸੁਰਜੀਤ ਕਰੀਏ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।